ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ ਸਵਾਗਤ ਆ ਆਪਣੇ ਚੈਨਲ Punjab Dairy Farm ਤੇ। ਕਿਸਾਨ ਵੀਰੋ, ਅੱਜ ਆਪਾਂ ਪਹੁੰਚੇ ਆ ਪਿੰਡ ਕੋਟਭਾਈ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਤਹਿਸੀਲ ਜਿਹੜੀ ਪੈਂਦੀ ਹੈ ਕਿਸਾਨ ਵੀਰੋ ਉਹ ਪੈਂਦੀ ਇਹਨੂੰ ਗਿੱਦੜਬਾਹਾ। ਤੇ ਇਸ ਘਰ ਦੇ ਵਿੱਚ ਕਿਸਾਨ ਵੀਰੋ ਬਾਈ ਨੇ ਇੱਕ ਬਹੁਤ ਸੋਹਣਾ ਜਿਹੜਾ ਝੋਟਾ ਉਹ ਵੇਚਣਾਗਾ। ਬਾਈ ਨਾਲ ਕਰਦੇ ਆ ਗੱਲਬਾਤ। ਜੇ ਕਿਸਾਨ ਵੀਰੋ ਗੱਲ ਕਰੀਏ ਤਾਂ ਨੀਲੀ ਰਾਵੀ ਦੇ ਵਿੱਚ ਪੈਂਦਾ। ਬਾਈ ਨਾਲ ਕਰਦੇ ਆ ਗੱਲ। ਤੇ ਆਇਓ ਜੀ ਬਾਈ, ਆ ਜਾਓ ਜੀ ਅੰਕਲ। ਸਤਿ ਸ਼੍ਰੀ ਅਕਾਲ ਅੰਕਲ ਜੀ। ਅੰਕਲ ਜੀ, ਮਾੜਾ ਝੋਟੇ ਬਾਰੇ ਆਪਾਂ ਨੂੰ ਦੱਸ ਦਿਓ ਦੀ ਉਮਰੋਂ ਕਿੰਨਾ ਜੀ ਇਹ?
ਇਹਦੀ ਉਮਰ ਢਾਈ ਸਾਲ ਹੈ।
ਢਾਈ ਸਾਲ ਕਿਸਾਨ ਵੀਰੋ ਜਿਹੜੀ ਬਾਈ ਦੇ ਦੱਸਣ ਅਨੁਸਾਰ ਝੋਟੇ ਦੀ ਉਮਰ ਹੈ। ਤੇ ਸੀਮਨ ਦੀ ਗੱਲ ਕਰੀਏ, ਸੀਮਨ ਆਪਣਾ ਕਿਹੜਾ ਲੱਗਿਆ ਇਹਦੇ ਕਿਹੜੇ ਝੋਟੇ ਦਾ ਜੀ?
ਲਾਹੌਰੀ ਦਾ। ਲਾਹੌਰੀ ਦਾ।
ਲਾਹੌਰੀ ਦਾ ਸੀਮਨ ਸੀ ਕਿਸਾਨ ਵੀਰੋ। ਢਾਈ ਸਾਲ ਉਮਰ ਹੈ। ਕੱਦ ਕਾਠ ਵੇਖੀਏ ਬਹੁਤ ਸੋਹਣਾ ਗਾ ਤੇ ਸਿੰਗੋਂ ਕੁੰਡਾ ਗਾ। ਤੇ ਬਾਈ ਜੀ ਦੀ ਮਾਂ ਦੇ ਥੱਲੇ ਜਿਹੜਾ ਦੁੱਧ ਸੀਗਾ ਉਹ ਕਿੰਨਾ ਸੀਗਾ?
ਹੈਗਾ ਸੋਲਾਂ ਸਤਾਰਾਂ ਲੀਟਰ।
ਸਤਾਰਾਂ ਲੀਟਰ ਕਿਸਾਨ ਵੀਰੋ ਇਹਦੀ ਮਾਂ ਦਾ ਜਿਹੜਾ ਦੁੱਧ ਦਾ ਰਿਕਾਰਡ ਹੈ। ਤੇ ਬਾਈ ਨੇ ਤਾਂ ਨਹੀਂ ਵੇਚਿਆ ਉਸ ਟਾਈਮ ਤੇ, ਕਿਉਂਕਿ ਬਾਈ ਕਹਿੰਦੇ ਵੀ ਆਪਾਂ ਜਿਹੜਾ ਕੱਟਿਆਂ ਕੁੱਟਿਆਂ ਨੂੰ ਜਾਂ ਹੋਰ ਨਹੀਂ ਦੇਣਾ, ਚੰਗੇ ਸੀਮਨ ਦਾ ਗਾ, ਕਿਸੇ ਚੰਗੇ ਆਪਾਂ ਜ਼ਿਮੀਂਦਾਰ ਨੂੰ ਦੇਵਾਂਗੇ ਜਿਹੜਾ ਇਹਦੇ ਗਾਂ ਸੀਮਨ ਤਿਆਰ ਕਰ ਸਕਦਾ ਹੋਵੇ। ਤੇ ਆਪਾਂ ਬਾਈ ਇਹਦਾ ਰੇਟ ਰੂਟ ਕੀ ਰੱਖਿਆ ਜੀ?
ਪਚੱਤਰ ਹਜ਼ਾਰ ਰੁਪਈਆ।
ਠੀਕ ਹੈ ਜੀ, ਪਝੱਤਰ ਹਜ਼ਾਰ ਰੁਪਿਆ ਕਿਸਾਨ ਵੀਰੋ ਜਿਹੜਾ ਬਾਈ ਨੇ ਰੇਟ ਰੱਖਿਆ ਗਾ, ਬਹੁਤ ਜਾਇਜ਼ ਰੇਟ ਆਗਾ। ਬਾਕੀ ਜਿਹੜਾ ਤੁਹਾਡਾ ਮਾਨਤਾਨ ਆ, ਮਾਨਤਾਨ ਹੋ ਜਾਊਗਾ। ਤੇ ਬਾਈ ਦਾ ਜਿਹੜਾ ਨੰਬਰ ਆ ਉਹ ਆਪਣਾ ਸਕਰੀਨ ਤੇ ਚੱਲੀ ਜਾਂਦਾਗਾ, ਬਾਈ ਨਾਲ ਸੰਪਰਕ ਕਰ ਸਕਦੇ ਆ। ਹੋਰ ਇਹੋ ਜਿਹੀਆਂ ਵੀਡੀਓ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ ਕਿਸਾਨ ਵੀਰੋ।